ਚੰਡਾਲ ਵੀਡੀਓ ਦੇ ਵਿੱਚ ਪਹਿਲਾਂ ਤਾਂ ਹਮਲਾ ਸੋਨੂ ਜੀਤਾ ਨੇ ਵਿੱਕੀ ਤੇ ਪ੍ਰੀਤ ਉੱਪਰ ਕੀਤਾ ਸੀ ਤੇ ਉਹਨਾਂ ਨੂੰ ਆਪਣੇ ਘਰੋਂ ਬਾਹਰ ਕੱਢ ਦਿੱਤਾ ਸੀਗਾ। ਪਰ ਜਦੋਂ ਇਹ ਜਿੱਦਬਾਜ਼ੀਆਂ ਵੱਧ ਜਾਣ, ਉਦੋਂ ਕੰਮ ਵੱਧ ਜਾਂਦੇ ਆ, ਕਹਿੰਦੇ ਹੁੰਦੇ ਆ ਹਨਾ, ਜਦੋਂ ਗਲਤ ਫਹਿਮੀਆਂ ਵੱਧ ਜਾਣ। ਤੇ ਪਰ ਹੁਣ ਉਹਨਾਂ ਨੇ ਆਪਣਾ ਜਿਹੜਾ ਪ੍ਰੀਤ ਵਿੱਕੀ ਨੇ ਆਪਣਾ ਬਦਲਾ ਲੈ ਲਿਆ, ਤਾਂ ਉਹਨਾਂ ਨੇ ਹੁਣ ਸੋਨੂ ਜੀਤਾ ਉੱਤੇ ਸੰਦੀਪ ਦੇ ਨਾਲ ਰਲ ਕੇ ਰੋੜਿਆਂ ਦੀ ਬਹਾਰ ਕਰ ਦਿੱਤੀ ਆ, ਸਿਰਫ ਇੱਕ ਗਲਤ ਫਹਿਮੀ ਦੇ ਕਰਕੇ। ਕਿਉਂਕਿ ਸੰਦੀਪ ਪ੍ਰੀਤ ਨੂੰ ਇਹ ਲੱਗ ਰਿਹਾ ਕਿ ਸੋਨੂ ਹੀ ਇਹਨਾਂ ਨੂੰ ਚੱਕ ਦਿੰਦਾ ਵਾ ਬੇਬੇ ਬਾਪੂ ਨੂੰ, ਕਿਉਂਕਿ ਸੋਨੂ ਨੂੰ ਇੱਦਾਂ ਕਿ ਮੈਂ ਇਹਨਾਂ ਦੀ ਪੈਲੀ ਹੜੱਪ ਲਾਂ, ਪਰ ਨਹੀਂ, ਇਹ ਗਲਤ ਸੋਚਦੀਆਂ ਕਿ ਸੋਨੂ ਸਿਰਫ ਆਏਂ ਆ ਕਿ ਬੇਬੇ ਬਾਪੂ ਜੀ ਦਾ ਇਹ ਖਿਆਲ ਰੱਖਣ ਤੇ ਉਹਨਾਂ ਨੂੰ ਇਹ ਤੰਗ ਪਰੇਸ਼ਾਨ ਨਾ ਕਰਨ। ਕਿਉਂਕਿ ਸ਼ੁਰੂ ਤੋਂ ਹੀ ਆਪਾਂ ਨਾਟਕ ਦੇਖਿਆ ਹੈ ਤੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਇਹੀ ਹੁੰਦਾ ਆਇਆ ਕਿ ਨੂੰਹਾਂ ਆਪਣੇ ਸੱਸ ਸਹੁਰੇ ਨਾਲ ਕਿੱਦਾਂ ਬਿਹੇਵ ਕਰਦੀਆਂ, ਤੇ ਜੋ ਬੇਬੇ ਬਾਪੂ ਦੀ ਨੂੰ ਰੀਅਲ ਦੇ ਵਿੱਚ ਵੇਖ ਕੇ ਅੱਖਾਂ ਦੇ ਵਿੱਚ ਹੰਝੂ ਨਹੀਂ ਰੁਕ ਪਾਉਂਦੇ, ਕਿਉਂਕਿ ਉਹਨਾਂ ਦੀ ਇਹ ਹਾਲਤ ਨਹੀਂ ਦੇਖੀ ਜਾਂਦੀ। ਤੇ ਜੋ ਰੀਅਲ ਮਾਂ ਪਿਓ ਦੇ ਨਾਲ ਹੁੰਦਾ ਤੇ ਉਹ ਕਿਵੇਂ ਦੇਖਿਆ ਜਾਊਗਾ, ਹਨਾ? ਤੇ ਸੋ ਇਸ ਕਰਕੇ ਹੀ ਉਹਨਾਂ ਨੇ ਇਹ ਕਹਾਣੀ ਸ਼ੁਰੂ ਕੀਤੀ ਆ। ਅੱਜ ਦੇ ਸਮੇਂ ਦੀ ਉਹਨਾਂ ਨੇ ਸੱਚਾਈ ਦਿਖਾਈ ਆ ਕਿ ਜਦੋਂ ਲੈਣਾ ਹੁੰਦਾ, ਹੁਣ ਉਹਨਾਂ ਨੂੰ ਆਏਂ ਆ ਵੀ ਅਸੀਂ ਪੈਲੀ ਵੀ ਨਾਂ ਕਰਵਾ ਲਈਏ, ਘਰ ਬਾਰ ਵੀ ਸਾਡੇ ਵੰਡੇ ਗਏ, ਤੇ ਜਿਹੜੀ ਪੈਲੀ ਰਹਿੰਦੀ ਆ ਉਹ ਅਸੀਂ ਆਪਦੇ ਨਾਂ ਕਰਾ ਲਈਏ ਤੇ ਬਸ ਮੁੜ ਕੇ ਬੁੜੇ ਬੁੜੀ ਨੂੰ ਅਸੀਂ ਛੱਡ ਦਾਂਗੇ, ਜੋ ਬੁੜੇ ਬੁੜੀ ਦਾ ਹਿੱਸਾ ਉਹ ਵੀ ਅਸੀਂ ਨਾਂ ਲਵਾ ਲਈਏ, ਉਹਨਾਂ ਨੂੰ ਆਏਂ ਆ। ਪਰ ਨਹੀਂ, ਉਹ ਗਲਤ ਸੋਚਦੇ ਆ। ਜੋ ਬੇਬੇ ਬਾਪੂ ਆ ਉਹ ਆਪਣੇ ਹਿੱਸੇ ਦੇ ਹੱਕਦਾਰ ਹੈਗੇ ਆ, ਕਿਉਂਕਿ ਉਹ ਹਲੇ ਜਿਉਂਦੇ ਆ। ਧੀਆਂ ਪੁੱਤਾਂ ਦਾ ਇਹ ਨਹੀਂ ਪਤਾ ਹੁੰਦਾ ਕੱਲ੍ਹ ਨੂੰ ਲੱਤ ਮਾਰ ਦੇਣ, ਹਨਾ? ਜੋ ਇਹ ਮਾਰ ਵੀ ਰਹੇ ਆ, ਇਹ ਤਾਂ ਉਹਨਾਂ ਦੇ ਪੈਲੀ ਨਾਂ ਹੁੰਦੇ ਹੋਏ ਵੀ ਉਹਨਾਂ ਨੂੰ ਨਹੀਂ ਪੁੱਛਦੇ, ਤੇ ਜਦੋਂ ਇਹਨਾਂ ਦੇ ਨਾਂ ਹੋ ਗਈ ਉਹਨਾਂ ਨੇ ਤਾਂ ਬਿਲਕੁਲ ਹੀ ਨਹੀਂ ਪੁੱਛਣਾ। ਇਸ ਕਰਕੇ ਬਾਪੂ ਜੀ ਨੇ ਜਿਹੜੇ ਕਾਗਜ਼ ਸੀਗੇ ਉਹ ਸੋਨੂ ਨੂੰ ਫੜਾਤੇ ਸੀਗੇ ਤੇ ਵੀ ਇਹਨਾਂ ਨੇ ਮੈਥੋਂ ਖੋਹ ਲੈਣੇ ਜਾਂ ਇਹ ਚਲਾਕੀ ਕਰਨਗੇ। ਤੇ ਉਹਨਾਂ ਦੀ ਬੇਟੀ ਵਾਪਸ ਆਉਣ ਵਾਲੀ ਹੈ, ਯਾਨੀ ਕਿ ਕੰਵਲ ਤੇ ਵਿੱਕੀ ਦੀ ਭੈਣ ਵਾਪਸ ਆਉਣ ਵਾਲੀ ਆ। ਤੇ ਬਹੁਤਿਆਂ ਨੂੰ ਇਹ ਵੀ ਨਹੀਂ ਪਤਾ ਕਿ ਉਹਨਾਂ ਦੀ ਭੈਣ ਕੌਣ ਆ। ਤੇ ਆਪਾਂ ਤੁਹਾਨੂੰ ਦੱਸ ਦਈਏ, ਜਿਹੜੀ ਪ੍ਰੀਤ ਭੈਣ ਆ, ਪਿੰਦਰ ਵੀਰ ਜੀ ਦੀ ਵਾਈਫ ਆ, ਉਹ ਇਹਨਾਂ ਦੀ ਭੈਣ ਬਣੀ ਹੋਈ ਆ ਇਸ ਵੀਡੀਓ ਦੇ ਵਿੱਚ। ਤੇ ਉਹ ਇਹਨਾਂ ਨੇ ਦਿਖਾਇਆ ਹੋਇਆ ਕਿ ਉਹ ਬਾਹਰ ਗਈ ਹੋਈ ਆ ਤੇ ਹੁਣ ਉਹ ਵਾਪਸ ਆਊਗੀ ਤੇ ਉਹੀ ਇਹਨਾਂ ਦਾ ਨਿਬੇੜਾ ਕਰੂਗੀ, ਪਰ ਉਦੋਂ ਤੱਕ ਇਹਨਾਂ ਨੇ ਬੇਬੇ ਬਾਪੂ ਦੇ ਨੱਕ ਵਿੱਚ ਦਮ ਕਰ ਦੇਣਾ। ਆਪਾਂ ਵੇਖਦੇ ਹੀ ਹਾਂ ਰੋਜ਼ ਬੇਬੇ ਬਾਪੂ ਨੂੰ ਪਹਿਲਾਂ ਤਾਂ ਸੰਦੀਪ ਨਹੀਂ ਛੱਡਦੀ ਹੁੰਦੀ ਸੀ, ਪਰ ਜਦੋਂ ਦੇ ਬੇਬੇ ਇੱਧਰ ਰਹਿਣ ਲੱਗੀ ਆ ਵੀ ਪ੍ਰੀਤ ਵੱਲ ਤੇ ਬਾਪੂ ਉੱਧਰ ਰਹਿਣ ਲੱਗਿਆ ਵਾ, ਉਧਰ ਸੰਦੀਪ ਨਹੀਂ ਖਹਿੜਾ ਛੱਡਦੀ ਬਾਪੂ ਦਾ ਤੇ ਇੱਧਰ ਬੇਬੇ ਦਾ ਖਹਿੜਾ ਪ੍ਰੀਤ ਨਹੀਂ ਛੱਡਦੀ, ਜੋ ਕਿ ਬਹੁਤ ਗਲਤ ਆ। ਲੋਕਾਂ ਦੇ ਕਮੈਂਟ ਵੀ ਦੇਖੇ ਆ, ਲੋਕ ਕਮੈਂਟ ਵੀ ਇਹ ਕਰ ਰਹੇ ਆ ਕਿ ਨਾ ਬਾਬੇ ਬਾਪੂ ਨਾਲ ਇੱਦਾਂ ਨਹੀਂ ਹੋਣਾ ਚਾਹੀਦਾ, ਨਹੀਂ ਕਰਨਾ ਚਾਹੀਦਾ। ਉਹ ਉਹਨਾਂ ਦੀ ਰੀਅਲ ਕਹਾਣੀ ਨਹੀਂ, ਉਹਨਾਂ ਨੇ ਸਿਰਫ ਦਿਖਾਇਆ, ਅੱਜ ਦੇ ਸਮੇਂ ਦੀ ਸੱਚਾਈ ਦਿਖਾਈ ਹੈ, ਜੋ ਕਿ ਆਪਾਂ ਨੂੰ ਸਵੀਕਾਰ ਕਰਨੀ ਹੀ ਪੈਣੀ ਆ। ਉਹਨਾਂ ਨੇ ਪਹਿਲਾਂ ਹੀ ਕਿਹਾ ਸੀ ਕਿ ਅਸੀਂ ਰੀਅਲ ਦਿਖਾਉਣ ਨੂੰ ਬਹੁਤ ਕੁਝ ਸੱਚ ਦਿਖਾ ਸਕਦੇ ਹਾਂ, ਪਰ ਲੋਕਾਂ ਕੋਲੋਂ ਝੱਲਿਆ ਨਹੀਂ ਜਾਣਾ, ਕਿਉਂਕਿ ਕਈ ਲੋਕਾਂ ਨੂੰ ਵੀਡੀਓ ਪਸੰਦ ਆਉਂਦੀ ਹੈ, ਕਈਆਂ ਨੂੰ ਨਹੀਂ। ਕਈ ਲੋਕ ਫਿਰ ਜਿਨ੍ਹਾਂ ਨੂੰ ਪਸੰਦ ਨਹੀਂ ਆਉਂਦੀ, ਉਹ ਕਮੈਂਟਾਂ ਦੇ ਵਿੱਚ ਆ ਕੇ ਫਿਰ ਆਪਣੀ ਜਿਹੜੀ ਜਿੱਦਬਾਜ਼ੀ ਦੇ ਨਾਲ, ਹਨਾ, ਜੋ ਆਪਣਾ ਗੁੱਸਾ ਹੁੰਦਾ ਉਹ ਕੱਢਦੇ ਆ, ਜੋ ਉਹਨਾਂ ਨੂੰ ਚੰਗਾ ਨਹੀਂ ਲੱਗਦਾ ਵਾ, ਤੇ ਨਾਲ ਦੇਖਣ ਵਾਲੇ ਹੋਰ ਭੈਣ ਭਰਾਵਾਂ ਤੇ ਵੀ ਗਲਤ ਅਸਰ ਪੈਂਦਾ ਵਾ। ਤੇ ਇਹੀ ਵੀਡੀਓ ਦੀ ਕਹਾਣੀ ਸੱਚਾਈ ਦਿਖਾਈ ਅੱਜ ਦੇ ਸਮੇਂ ਦੀ ਉਸ ਵਿੱਚ ਕਿ ਕਿਵੇਂ ਬੇਬੇ ਬਾਪੂ ਤੋਂ ਜ਼ਮੀਨ ਹੜੱਪਣ ਲਈ ਕਿਵੇਂ ਕੀ ਕੁਛ ਕਰਦੇ ਆ, ਹਨਾ। ਤੇ ਮੁੜ ਕੇ ਜਦੋਂ ਲੈ ਲੈਂਦੇ ਆ ਜ਼ਮੀਨਾਂ ਤੇ ਬੇਬੇ ਬਾਪੂ ਨੂੰ ਕੋਈ ਪੁੱਛਦਾ ਵੀ ਨਹੀਂ। ਤੇ ਵੀਡੀਓ ਦੇ ਨਾਲ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬਹੁਤ ਕੁਛ ਹੋਣਾ ਅੱਗੇ ਵੀਡੀਓ ਦੇ ਵਿੱਚ। ਬਹੁਤ ਲੰਬੀ ਵੀਡੀਓ ਚੱਲਣੀ ਆ, ਬਰਕਤ ਵੀਡੀਓ ਖਤਮ ਹੋਣੀ ਆ, ਇਹ ਵੀਡੀਓ ਖਤਮ ਨਹੀਂ ਹੋਣੀ ਚੰਡਾਲ ਨੂੰਹਾਂ, ਇਹ ਇਦਾਂ ਹੀ ਲੰਬੀ ਚੱਲੂਗੀ। ਉਮੀਦ ਕਰਦੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।